ਇਹ ਵੀਰਾਂ ਨੂੰ ਸਤਿ ਸ੍ਰੀ ਅਕਾਲ, ਡਿਸਟ੍ਰਿਕਟ ਤਰਨਤਾਰਨ, ਮਾਝਾ ਮਾਲਵਾ ਮੋਟਰ। ਅੱਜ ਤੁਹਾਡੇ ਅੱਠ ਸੌ ਪਚਵੰਜਾ ਆ ਗਿਆ ਜੀ, ਮਾਡਲ ਦੋ ਹਜ਼ਾਰ ਅਠਾਰਾਂ, ਕਾਪੀ ਉੱਨੀ ਦੀ ਆ। ਰੇਟ ਸਾਢੇ ਪੰਜ ਲੱਖ ਦੀ ਡਿਮਾਂਡ ਦੇ ਵਿੱਚ ਆ। ਧੱਕੇ ਵਾਲਾ ਬੰਪਰ ਲੱਗਾ, ਫਾਈਬਰ ਦੀ ਛਤੜੀ, ਆਲ ਅਸੈਸਰੀ ਲੱਗੀ, ਨੰਬਰ ਪੰਜਾਬ ਆ। ਜਿਹੜੇ ਵੀ ਕਿਸਾਨ ਵੀਰ ਨੇ ਬੁਕਿੰਗ ਕਰਵਾਉਣਾ ਜਾਂ ਲੋਨ ਕਰਵਾਉਣਾ ਤੇ ਮੇਰੇ ਨਾਲ ਟਾਈ ਅਪ ਕਰ ਸਕਦਾ ਜੀ। ਆ ਵੀ ਅਠਾਰਾਂ ਮਾਡਲ ਆ, ਰੇਟ ਇਹਦਾ ਇਹਦਾ ਵੀ ਸਾਢੇ ਪੰਜ ਲੱਖ ਆ। ਪਾਵਰ ਸਟੀਅਰਿੰਗ, ਪੰਜਾਬ ਨੰਬਰ ਆ, ਨੱਬੇ ਪੈਸੇ ਟਾਇਰ ਆ ਜੀ ਬੀਕੇਟੀ ਦੇ। ਜਿਹੜੇ ਵੀ ਕਿਸਾਨ ਵੀਰ ਨੇ ਲੋਨ ਕਰਾਉਣਾ, ਲੋਨ ਵੀ ਹੋ ਜਾਊਗਾ। ਜਿਹੜੇ ਵੀ ਕਿਸਾਨ ਵੀਰ ਨੇ ਕੈਸ਼ ਲੈਣਾ, ਮੈਂ ਕੈਸ਼ ਬੁੱਕ ਕਰਵਾ ਸਕਦਾ ਜੀ। ਬਾਕੀ ਤੁਹਾਨੂੰ ਇਹ ਛੇ ਸੌ ਪਚਵੰਜਾ ਬਾਰੇ, ਝੋਟਾ ਗੇਅਰ ਲੱਗਾ ਆ ਜੀ, ਮਾਡਲ ਦੋ ਹਜ਼ਾਰ ਇੱਕੀ ਆ, ਬਾਰਾਂ ਸੌ ਘੰਟਾ ਚੱਲਿਆ ਜੀ, ਨੱਬੇ ਪੈਸੇ ਟਾਇਰ ਆ, ਤਿੰਨ ਸਪੀਡ tractor ਆ। ਇਹ ਬਿੱਲਾਂ ਤੇ ਆ, ਕੈਸ਼ ਦੇ ਬਿੱਲ ਮਿਲਣਗੇ ਤੁਹਾਨੂੰ ਅੰਮ੍ਰਿਤਸਰ ਸਾਹਿਬ ਦੇ ਤੇ ਰੇਟ ਹੈਗਾ ਸਾਢੇ ਪੰਜ ਲੱਖ ਰੁਪਈਆ ਜੀ। ਛੇ ਸੌ ਪੰਜ ਬਾਈ ਮਾਡਲ ਹੋ ਗਿਆ ਜੀ ਬੁੱਕ। ਮੈਂ ਪਹਿਲਾਂ ਵੀਡੀਓ ਪਾਉਂਦਾ, ਜਿਹੜੇ ਕਿਸਾਨ ਵੀਰ ਨੇ ਬੁਕਿੰਗ ਕਰਵਾਉਣਾ ਕਰਵਾ ਲਓ, ਇਹਦੇ ਫੋਨ ਤੇ ਹੀ ਸਾਈ ਆ ਗਈ ਹੈ ਜੀ। ਉਦੋਂ ਬਾਅਦ ਚ ਆਪਣੇ ਕੋਲ ਸੱਠ ਪਚਵੰਜਾ ਆ ਗਿਆ ਜੀ, ਮਾਡਲ ਦੋ ਹਜ਼ਾਰ ਇੱਕੀ ਆ। ਇਹ ਵੀ ਇੰਜਨ ਗੇਅਰ ਆਲ ਓਕੇ। ਸਾਰੇ tractor ਆਪਣੇ ਪੰਜਾਬ ਨੰਬਰ ਹੁੰਦੇ ਜੀ। ਜਿਹੜੇ ਵੀ ਕਿਸਾਨ ਵੀਰ ਨੇ ਨਿਊ tractor ਬੁੱਕ ਕਰਵਾਉਣਾ, ਉਹ ਵੀ ਕਰਵਾ ਸਕਦਾ ਹੈ। ਜਿਹੜੇ ਕਿਸਾਨ ਵੀਰ ਨੇ ਓਲਡ tractor ਬੁੱਕ ਕਰਵਾਉਣਾ, ਉਹ ਵੀ ਕਰਵਾ ਸਕਦਾ ਹੈ। ਉਦੋਂ ਬਾਅਦ ਸੱਠ ਆਪਣੇ ਕੋਲ ਸੋਲਾਂ ਮਾਡਲ ਆ ਗਿਆ ਜੀ, ਪੰਜ ਸੌ ਪਚਵੰਜਾ, ਸਤਵੰਜਾ ਹਾਰਸ ਪਾਵਰ ਦੇ ਵਿੱਚ। ਅਗਲੇ ਟਾਇਰ ਨਵੇਂ ਆ ਜੀ, ਮਗਰਲੇ ਅੱਧੇ ਆ। ਰੇਟ ਓਨਲੀ ਮਿਲੂਗਾ ਤੁਹਾਨੂੰ ਤਿੰਨ ਲੱਖ ਤੇ ਸੱਠ ਹਜ਼ਾਰ ਦੀ ਡਿਮਾਂਡ ਦੇ ਵਿੱਚ, ਕਿਤੋਂ ਨਹੀਂ ਤੁਹਾਨੂੰ ਮਿਲਣਾ ਜੀ। ਇਹ ਵੀ ਪੰਜਾਬ ਨੰਬਰ ਹੈ ਜੀ। ਉੱਨੀ ਮਾਡਲ ਆ ਗਿਆ ਜੀ, ਇਹ ਤੁਹਾਨੂੰ ਪੰਜ ਲੱਖ ਦੀ ਡਿਮਾਂਡ ਦੇ ਵਿੱਚ ਦੇ ਦਾਂਗੇ। ਤਿੰਨ ਸਪੀਡ tractor, ਜਿਹੜੇ ਕਿਸਾਨ ਵੀਰ ਨੇ ਸੁਪਰ ਸੀਡਰ ਤੇ ਚਲਾਉਣਾ, ਆਰਾਮ ਨਾਲ ਚਲਾ ਸਕਦਾ ਜੀ। ਸਾਰੇ ਟਰੈਕਟਰਾਂ ਦੀ ਆਪਣੇ ਇੰਜਨ ਗੇਅਰ ਦੀ ਫੁੱਲ ਗਾਰੰਟੀ ਹੋਊਗੀ ਜੀ। ਮਹਾਨ ਮੈਸੀ ਦੋ ਹਜ਼ਾਰ ਤਿੰਨ ਮਾਡਲ, ਰੇਟ ਇੱਕ ਲੱਖ ਸੱਠ ਹਜ਼ਾਰ ਦੀ ਡਿਮਾਂਡ ਦੇ ਵਿੱਚ। ਬਾਰਾਂ ਮਾਡਲ ਉਨਾਹਠ ਸੌ ਮੈਸੀ ਆ ਗਿਆ ਜੀ, ਰੇਟ ਢਾਈ ਲੱਖ ਦੀ ਡਿਮਾਂਡ ਦੇ ਵਿੱਚ ਆ। ਪਾਵਰ ਸਟੀਅਰਿੰਗ ਹੈ, ਪੰਜਾਬ ਨੰਬਰ ਹੈ ਜੀ। ਉਦੋਂ ਬਾਅਦ ਚ ਆਪਣੇ ਕੋਲ ਆ ਗਿਆ ਜੀ ਪੰਦਰਾਂ ਮਾਡਲ ਨੋਵੋ, ਤਿੰਨ ਲੱਖ ਦੀ ਨੱਬੇ ਹਜ਼ਾਰ ਦੀ ਡਿਮਾਂਡ ਦੇ ਵਿੱਚ। ਪ੍ਰੀਤ ਆ ਗਿਆ ਜੀ ਚਾਰ ਲੱਖ ਨੱਬੇ ਹਜ਼ਾਰ ਦੀ ਡਿਮਾਂਡ ਦੇ ਵਿੱਚ, ਮਾਡਲ ਦੋ ਹਜ਼ਾਰ ਤੇਈ, ਤਿੰਨ ਸਪੀਡ tractor ਆ, ਪੈਂਹਠ ਹਾਰਸ ਪਾਵਰ ਆ ਜੀ। ਜਿਹੜੇ ਵੀ ਕਿਸਾਨ ਵੀਰ ਨੇ ਬੁਕਿੰਗ ਕਰਵਾਉਣਾ ਹੈ, ਕਰਵਾ ਸਕਦਾ ਹੈ। ਮੇਰੇ ਕੋਲ ਇਹ ਆ ਗਿਆ ਜੀ ਵੀਹ ਮਾਡਲ ਛੇ ਸੌ ਪੰਜ ਆ, ਪੰਜਾਬ ਨੰਬਰ ਆ, ਨਾਲ ਦੇ ਟਾਇਰ ਅੱਸੀ ਪੈਸੇ ਟਾਇਰ ਹੈ ਜੀ, ਤਿੰਨ ਤਿੰਨ ਸਪੀਡ tractor ਆ। ਰੇਟ ਓਨਲੀ ਤੁਹਾਨੂੰ ਸਾਢੇ ਪੰਜ ਲੱਖ ਦੀ ਡਿਮਾਂਡ ਦੇ ਵਿੱਚ ਮਿਲੂਗਾ। ਦੋ ਸੌ ਪੈਂਹਠ ਆ ਗਿਆ ਜੀ, ਉੱਨੀ ਸੌ ਪਚਾਨਵੇਂ ਮਾਡਲ, ਰੇਟ ਵੀ ਪਚਾਨਵੇਂ ਹਜ਼ਾਰ ਰੁਪਈਆ। ਇੰਜਨ ਗੇਅਰ ਆਲ ਓਕੇ ਆ, ਪੰਜਾਬ ਨੰਬਰ ਆ, ਫਸਟ ਓਨਰ tractor ਆ, ਕੋਈ ਵੀ tractor 'ਚ ਇੱਕ ਰੁਪਈਏ ਦੀ ਪ੍ਰੋਬਲਮ ਨਹੀਂ ਹੈ। ਛੱਤੀ ਤੀਹ ਆ ਗਿਆ ਜੀ, ਜਿਹੜੇ ਕਿਸਾਨ ਵੀਰ ਨੇ ਬੁਕਿੰਗ ਕਰਵਾਉਣਾ ਹੈ, ਛੱਤੀ ਤੀਹ ਵੀ ਕਰਵਾ ਸਕਦਾ ਜੀ। ਸੱਤ ਸੌ ਪੰਜਾਹ ਆ ਗਿਆ ਜੀ, ਮਾਡਲ ਦੋ ਹਜ਼ਾਰ ਇੱਕ, double clutch, Punjab number, rate ਹੈਗਾ ਜੋ ਇੱਕ ਲੱਖ ਸੱਠ ਹਜ਼ਾਰ ਦੀ ਡਿਮਾਂਡ ਦੇ ਵਿੱਚ। ਅੱਠ ਸੌ ਪਚਵੰਜਾ ਫੋਰ ਬਾਈ ਫੋਰ ਆ ਗਿਆ ਜੀ, ਸਾਢੇ ਛੇ ਲੱਖ ਦੀ ਡਿਮਾਂਡ ਦੇ ਵਿੱਚ। ਛੱਤੀ ਤੀਹ ਆ ਗਿਆ ਜੀ, ਮਾਡਲ ਦੋ ਹਜ਼ਾਰ ਬਾਰਾਂ, ਤਿੰਨ ਸਪੀਡ tractor ਆ, ਟਰਬੋ ਵਾਲਾ ਹੈ, ਇੰਜਨ ਗੇਅਰ ਦੀ ਆਲ ਓਕੇ, ਪੰਜਾਹ ਪੈਸੇ ਟਾਇਰ ਆ। ਜਿਹੜੇ ਵੀ ਕਿਸਾਨ ਵੀਰ ਨੇ ਬੁਕਿੰਗ ਕਰਵਾਉਣਾ ਹੈ, ਫੋਨ ਨੰਬਰ ਸੱਤਰ ਤੀਹ ਸਤਾਈ ਪੈਂਹਠ ਤੇਈ ਤੇ Sangat Singh Fouji ਨਾਲ ਡੀਲ ਕਰ ਸਕਦਾ ਹੈ। ਓਲਡ tractor ਬਾਰੇ ਐਂਡ ਨਿਊ tractor ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਸਾਰੇ ਵੀਰ।